ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਜਿਹੜਾ ਜੀਵ ਸਤਿਗੁਰਾਂ ਦੇ ਬਚਨਾਂ ਦਾ ਮੰਨਣ ਕਰਦਾ ਹੈ, ਗੁਰੂ ਕੇ ਦੱਸੇ ਹੋਏ ਵਾਕਾਂ ਨੂੰ ਖਾਲਸਾ ਜੀ ਸੱਤ ਕਰਕੇ ਜਾਣਦਾ ਹੈ, ਉਹਦਾ ਇਸ ਭਵਜਲ ਸਾਗਰ ਵਿੱਚੋਂ ਜੋ ਠਾਠਾਂ ਮਾਰਿਆ ਹੈ ਵਿਕਾਰਾਂ ਦੇ ਨਾਲ, ਇਹਦੇ ਵਿੱਚੋਂ ਖਾਲਸਾ ਜੀ ਪਾਰ ਉਤਾਰਾ ਹੋ ਜਾਂਦਾ ਹੈ। ਗੁਰੂ ਮਹਾਰਾਜ ਉਹਦੀ ਰੱਖਿਆ ਕਰਦੇ, ਉਹਦਾ ਲੋਕ ਵਿੱਚ ਸੱਚੇ ਪਾਤਸ਼ਾਹ ਸਹਾਈ ਹੁੰਦੇ, ਪਰਲੋਕ ਵਿੱਚ ਉਹਦੇ ਪਰਦੇ ਕੱਜਦੇ। ਜਿਹੜਾ ਗੁਰੂ ਕਾ ਬਚਨ ਮੰਨਣ ਵਾਲਾ ਹੈ, ਜਿਹਨੇ ਗੁਰੂ ਕੇ ਬਚਨਾਂ ਤੇ ਪਹਿਰਾ ਦਿੱਤਾ ਹੈ, ਗੁਰੂ ਕੀ ਬਚਨ ਕਰਦੇ ਹਨ, ਅੰਮ੍ਰਿਤ ਵੇਲੇ ਜਾਗਣਾ, ਉੱਠਣਾ, ਇਸ਼ਨਾਨ ਕਰਨਾ, ਨਾਮ ਜਪਣਾ, ਭਗਤੀ ਕਰਨੀ, ਭਜਨ ਕਰਨਾ, ਗੁਰੂ ਵਾਲੇ ਬਣਨਾ, ਤਿਆਰ ਬਰ ਤਿਆਰ ਰਹਿਣਾ, ਫਿਰ ਕਿਰਤ ਕਮਾਈ ਕਰਨੀ, ਕਿਰਤ ਕਮਾਈ ਵਿੱਚੋਂ ਖਾਲਸਾ ਜੀ ਵੰਡ ਕੇ ਛਕਣਾ, ਗੁਰੂ ਕੇ ਸਿੰਘਾਂ ਦੀ ਸੇਵਾ ਕਰਨੀ, ਦਾਨ ਕਰਨਾ, ਸ਼ਾਮਾਂ ਵੇਲੇ ਰਹਿਰਾਸ ਦਾ ਪਾਠ ਕਰਨਾ, ਆਰਤੀ ਆਰਤਾ ਕਰਨਾ, ਕੀਰਤਨ ਸੋਹਲੇ ਦੀ ਬਾਣੀ ਪੜ੍ਹ ਕੇ ਬਿਰਾਜਣਾ, ਫਿਰ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਨੀ ਕਿ ਮਹਾਰਾਜ ਜੀ ਦਿਨ ਆਪ ਜੀ ਦੀ ਕਿਰਪਾ ਨਾਲ ਸੁੱਖਾਂ ਦਾ ਬਤੀਤ ਹੋਇਆ, ਮਹਾਰਾਜ ਕਿਰਪਾ ਕਰੋ। ਫਿਰ ਖਾਲਸਾ ਜੀ ਸੌਣ ਤੋਂ ਪਹਿਲਾਂ ਸਿਮਰਨ ਕਰਨਾ, ਫਿਰ ਅੰਮ੍ਰਿਤ ਵੇਲੇ ਜਾਗ ਕੇ ਸਿਮਰਨ ਅਭਿਆਸ ਕਰਨਾ। ਇਹ ਗੁਰੂ ਕੇ ਸਿੱਖ ਦੀ ਰੀਤ ਹੈ ਤੇ ਮਹਾਰਾਜ ਜੀਆਂ ਦਾ ਇਹ ਹੁਕਮ ਹੈ। ਜਿਹੜਾ ਗੁਰੂ ਕੇ ਬਚਨ ਨੂੰ ਕਮਾਉਂਦਾ ਹੈ, ਕਿ ਜਿਹੜਾ ਖਾਲਸਾ ਜੀ ਗੁਰੂ ਕੇ ਬਚਨਾਂ ਤੇ ਪਹਿਰਾ ਦਿੰਦਾ ਹੈ, ਉਹਨਾਂ ਨੂੰ ਬਹੁਤ ਬੇਅੰਤ ਪ੍ਰਾਪਤੀਆਂ ਹੁੰਦੀਆਂ, ਸਾਰੇ ਸੁੱਖ ਪ੍ਰਾਪਤ ਹੁੰਦੇ, ਸਾਰੇ ਸੰਸਾਰ ਦੇ ਪ੍ਰਾਪਤ ਪਦਾਰਥ ਪ੍ਰਾਪਤ ਹੁੰਦੇ, ਹਰ ਪ੍ਰਕਾਰ ਦੀ ਖੁਸ਼ੀ ਉਹਨਾਂ ਦੇ ਹਿੱਸੇ ਆ ਜਾਂਦੀ ਹੈ, ਜਿਹੜੇ ਗੁਰੂ ਕੇ ਬਚਨ ਦੀ ਮੰਨਣਾ ਕਰਦੇ ਹਨ, ਮੰਨਦੇ ਹਨ। ਜਿਵੇਂ ਖਾਲਸਾ ਜੀ ਪਾਤਸ਼ਾਹਾਂ ਦੇ ਪਾਤਸ਼ਾਹ ਕਹਿੰਦੇ, ਜਿਹੜੇ ਨਾਮ ਨੂੰ ਸੁਣਦੇ ਹਨ ਖਾਲਸਾ ਜੀ ਉਹ ਰਿੱਧ ਸਿੱਧ ਨੂੰ ਪ੍ਰਾਪਤ ਕਰ ਲੈਂਦੇ। ਨਾਇ ਸੁਣਿਆ ਸਭ ਸਿੱਧ ਹੈ, ਰਿੱਧ ਪਿੱਛੈ ਆਵੈ, ਨਾਇ ਸੁਣਿਆ ਨਉ ਨਿੱਧ ਮਿਲੈ, ਮਨ ਚਿੰਦਿਆ ਪਾਵੈ, ਨਾਇ ਸੁਣਿਆ ਸੰਤੋਖ ਹੋਏ, ਕਵਲਾ ਚਰਨ ਧਿਆਵੈ, ਨਾਇ ਸੁਣਿਆ ਸਹਿਜ ਊਪਜੈ, ਸਹਜੇ ਸੁਖ ਪਾਵੈ, ਗੁਰਮਤਿ ਨਾਉ ਪਾਈਐ, ਨਾਨਕ ਗੁਣ ਗਾਵੈ। ਜਿਹੜਾ ਖਾਲਸਾ ਜੀ ਗੁਰੂ ਕੇ ਨਾਮ ਦਾ ਸਿਮਰਨ ਅਭਿਆਸ ਕਰਦਾ ਹੈ, ਸੁਣਦਾ ਹੈ, ਉਹਨੂੰ ਰਿੱਧ ਸਿੱਧ ਪ੍ਰਾਪਤ ਹੁੰਦੀ, ਨੌ ਨਿੱਧ ਖਾਲਸਾ ਜੀ ਪ੍ਰਾਪਤ ਹੁੰਦੀ, ਮਨ ਦੇ ਸਾਰੇ ਜਿਹੜੀਆਂ ਮਨੋਕਾਮਨਾ ਆਸਾਂ ਪੂਰੀਆਂ ਹੋ ਜਾਂਦੀਆਂ, ਸੰਤੋਖ ਪ੍ਰਾਪਤ ਹੋ ਜਾਂਦਾ। ਕਵਲਾ ਜਿਹੜੀ ਖਾਲਸਾ ਜੀ ਮਾਇਆ ਹੈ, ਕਹਿੰਦੀ ਉਹਨਾਂ ਦੇ ਚਰਨਾਂ ਵਿੱਚ ਰਹਿੰਦੀ ਹੈ ਜਿਹੜੇ ਨਾਮ ਨੂੰ ਧਿਆਉਂਦੇ ਹਨ, ਸੁਣਦੇ ਹਨ। ਸੋ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਨਾਇ ਸੁਣਿਆ ਸੁਚ ਸੰਯਮੋ ਜਮ ਨੇੜ ਨਾ ਆਵੈ। ਖਾਲਸਾ ਜੀ ਨਾਮ ਸੁਣਨ ਦੇ ਨਾਲ ਜਿਹੜਾ ਗੁਰੂ ਕੇ ਬਚਨ ਕੀਤਾ ਹੈ ਗੁਰੂ ਮਹਾਰਾਜ ਜੀਆਂ ਨੇ ਕਿ ਨਾਮ ਦਾ ਸਿਮਰਨ ਕਰਨਾ, ਨਾਮ ਨੂੰ ਸੁਣਨਾ, ਤੇ ਜਿਹੜਾ ਖਾਲਸਾ ਜੀ ਸੁਣਦਾ ਹੈ ਉਹਨਾਂ ਦੇ ਕੋਲ ਜਮ ਵੀ ਜਿਹੜਾ ਚੱਲ ਕੇ ਨਹੀਂ ਆਉਂਦਾ। ਮਹਾਰਾਜ ਕਹਿੰਦੇ ਪਾਪ ਵੀ ਉਹਨਾਂ ਦੇ ਕੱਟੇ ਜਾਂਦੇ ਹਨ। ਨਾਇ ਸੁਣਿਆ ਪਾਪ ਕੱਟੀਐ ਨਿਰਮਲ ਸੱਚ ਪਾਵੈ। ਉਹ ਵਾਹਿਗੁਰੂ ਜੀ ਦੇ ਨਾਮ ਵਾਲਾ ਸੱਚ ਜਿਹੜਾ ਪ੍ਰਾਪਤ ਕਰ ਲੈਂਦੇ ਨਿਰਮਲ, ਤੇ ਉਹਨਾਂ ਦੇ ਖਾਲਸਾ ਜੀ ਪਾਪ ਕੱਟੇ ਜਾਂਦੇ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਇਸ ਨਾਮ ਨੂੰ ਸੁਣ ਕੇ, ਇਹ ਗੁਰੂ ਕੇ ਉਪਦੇਸ਼ ਨੂੰ ਜਿਹੜਾ ਮੰਨਣ ਕਰਦਾ, ਮੰਨੇ ਕੀ ਗਤ ਕਹੀ ਨਾ ਜਾਏ। ਜਿਹੜਾ ਗੁਰੂ ਕੇ ਬਚਨ ਨੂੰ ਮੰਨ ਲੈਂਦਾ, ਗੁਰੂ ਕੇ ਵਾਕਾਂ ਨੂੰ ਮੰਨ ਲੈਂਦਾ, ਉਹਦੀ ਖਾਲਸਾ ਜੀ ਮਹਾਰਾਜ ਕਹਿੰਦੇ ਗਤ ਜਿਹੜੀ ਮਹਿਮਾ ਹੈ ਨਾ, ਉਹ ਕਿਸੇ ਕਲਮ ਨਾਲ ਨਹੀਂ ਲਿਖੀ ਜਾ ਸਕਦੀ। ਕੋਈ ਇਹੋ ਜਿਹਾ ਹੱਥ ਨਹੀਂ ਬਣਿਆ, ਕੋਈ ਕਲਮ ਨਹੀਂ ਬਣੀ ਜਿਹਦੇ ਨਾਲ ਉਹਦੀ ਮਹਿਮਾ ਲਿਖੀ ਜਾਵੇ। ਮੰਨੇ ਕੀ ਗਤ ਕਹੀ ਨਾ ਜਾਏ, ਕਹੀ ਨਹੀਂ ਜਾ ਸਕਦੀ। ਐਡਾ ਵੱਡਾ ਖਾਲਸਾ ਜੀ ਉਹਦਾ ਫਲ ਹੈ। ਤੇ ਇਹ ਸਾਖੀ ਆਉਂਦੀ ਹੈ ਧੰਨ ਸਤਿਗੁਰੂ ਪੰਚਮ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਸ ਵੇਲੇ ਸਤਿਗੁਰੂ ਜੀ ਅਜੇ ਗੁਰਿਆਈ ਤੇ ਨਹੀਂ ਸਨ ਸਜੇ, ਸੋਢੀ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਉਸ ਵੇਲੇ ਖਾਲਸਾ ਜੀ ਗੁਰਿਆਈ ਦੀ ਗੱਦੀ ਤੇ ਸਨ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਖਾਲਸਾ ਜੀ ਸੰਗਤਾਂ ਨੂੰ ਪਵਿੱਤਰ ਉਪਦੇਸ਼ ਦਿੰਦੇ, ਨਾਮ ਨਾਲ ਜੋੜਦੇ, ਕਿਉਂਕਿ ਮਹਾਰਾਜ ਕਹਿੰਦੇ ਨੇ ਰਮੋ ਪ੍ਰੇਮ ਧਰ ਗੁਰੂ ਉਪਦੇਸ਼, ਕਾਟੋ ਬਿਕਟ ਕਪਾਟ ਕਲੇਸ਼। ਇਹ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਦੀ ਖਾਲਸਾ ਜੀ ਪੰਕਤੀ ਹੈ ਕਿ ਮਹਾਰਾਜ ਕਹਿੰਦੇ ਨੇ ਭਾਈ ਨਾਮ ਜਪੋ, ਸਤ ਨਾਮ ਤੁਮ ਹਿਰਦੈ ਵਸਾਵੋ, ਮਨ ਕੇ ਸਕਲ ਵਿਕਾਰ ਨਸਾਵੋ। ਕਹਿੰਦੇ ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ, ਸਤ ਨਾਮ ਹੈ, ਇਹਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕਰੋ ਤੇ ਮਨ ਦੇ ਸਾਰੇ ਵਿਕਾਰ ਜਿਹੜੇ ਇਹਨਾਂ ਨੂੰ ਨਸਾਉਣਾ ਕਰੋ। ਇਹ ਸਤਿਗੁਰੂ ਮਹਾਰਾਜ ਦੀਨ ਦੁਨੀ ਦੇ ਮਾਲਕ, ਇਹ ਬਚਨ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਦੇ ਲਿਖੇ ਹੋਏ ਹਨ ਖਾਲਸਾ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਉਪਦੇਸ਼ ਕਰਦੇ ਤੇ ਉਧਰੋਂ ਖਾਲਸਾ ਜੀ ਮਹਾਰਾਜ ਜੀਆਂ ਦੇ ਤਾਏ ਦੇ ਪੁੱਤਰ ਭਾਈ ਸਹਾਰੀ ਮੱਲ ਜੀ ਜਿਹੜੇ ਲਾਹੌਰ ਤੋਂ ਚੱਲ ਕੇ ਆਏ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਮਹਾਰਾਜ ਜੀ ਤੁਹਾਡੇ ਭਤੀਜੇ ਦਾ ਵਿਆਹ ਹੈ ਤੇ ਕਿਰਪਾ ਕਰੋ ਆਪ ਜਾ ਕੇ ਦਰਸ਼ਨ ਦੇਵੋ। ਉਸ ਵੇਲੇ ਸਤਿਗੁਰਾਂ ਜੀ ਕਹਿਣਾ ਕੀਤਾ ਸਤਿਕਾਰ ਨਾਲ ਭਾਈ ਸਾਹਿਬ ਜੀ ਕਿ ਅਸੀਂ ਨਹੀਂ ਆ ਸਕਦੇ, ਕਿਉਂਕਿ ਸਾਡੇ ਪਾਸ ਦੇਸਾਂ ਵਿਦੇਸਾਂ ਦੀਆਂ ਸੰਗਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਲੈ ਕੇ ਤੀਜੇ ਪਾਤਸ਼ਾਹ ਤੱਕ ਦੀਆਂ ਸਾਰੀਆਂ ਸਿੱਖ ਸੰਗਤਾਂ ਆਉਂਦੀਆਂ ਹਨ। ਜੇ ਅਸੀਂ ਇੱਥੇ ਨਾ ਠਹਿਰੀਏ ਤੇ ਉਹਨਾਂ ਨੂੰ ਨਿਰਾਸ਼ ਹੋ ਕੇ ਮੁੜਨਾ ਪਵੇਗਾ। ਗੁਰ ਸਿੱਖਨ ਕੋ ਹੋਏ ਅਪਮਾਨਾ, ਇਤੀ ਨ ਮੋਹ ਮੈਂ ਸ਼ਕਤ ਮਹਾਨਾ, ਸਤਿਗੁਰ ਪਗ ਪੰਕਜ ਕੇ ਪ੍ਰੇਮੀ, ਜਿਨ ਕੋ ਦਰਸ਼ਨ ਨਿਤ ਸੁਖ ਛੇਮੀ। ਇਹ ਬਚਨ ਭਾਈ ਸਾਹਿਬ ਭਾਈ ਗੁਰਦਾਸ, ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਸ੍ਰੀ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਖਾਲਸਾ ਜੀ ਲਿਖਦੇ ਹਨ ਕਿ ਸਤਿਗੁਰ ਕਹਿੰਦੇ ਅਸੀਂ ਉਹਨਾਂ ਸੰਗਤਾਂ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੇ, ਸਾਡੇ ਕੋਲ ਉੱਥੇ ਨਹੀਂ ਆਇਆ ਜਾਣਾ, ਜੇ ਅਸੀਂ ਆ ਵੀ ਗਏ ਤਾਂ ਸਾਡੇ ਨਾਲ ਹਜ਼ਾਰਾਂ ਸੰਗਤਾਂ ਨੇ ਆਉਣਾ, ਤੇਰੇ ਸੰਬੰਧੀਆਂ ਨੂੰ ਪ੍ਰਬੰਧ ਕਰਨ ਵਿੱਚ ਦਿੱਕਤ ਹੋਵੇਗੀ। ਫਿਰ ਉਸ ਵੇਲੇ ਖਾਲਸਾ ਜੀ ਭਾਈ ਸਹਾਰੀ ਮੱਲ ਨੇ ਕਹਿਣਾ ਕੀਤਾ ਆਪਣੇ ਸਪੁੱਤਰਾਂ ਵਿੱਚੋਂ ਕਿਸੇ ਨੂੰ ਭੇਜ ਦਿਓ। ਮਹਾਰਾਜ ਜੀਆਂ ਨੇ ਪਹਿਲੇ ਪੁੱਤਰ ਪ੍ਰਿਥੀ ਚੰਦ ਨੂੰ ਪੁੱਛਣਾ ਕੀਤਾ ਤੇ ਜਿਹੜਾ ਪ੍ਰਿਥੀ ਚੰਦ ਸੀ ਖਾਲਸਾ ਜੀ ਖੋਟੀ ਮੱਤ ਸੀ ਤੇ ਉਹਨੇ ਮਨ ਵਿੱਚ ਸੋਚਿਆ ਜੇ ਮੈਂ ਚਲਾ ਗਿਆ ਤੇ ਉਹ ਨਾ ਹੋਵੇ ਪਿੱਛੋਂ ਸਾਰੀ ਕਾਰ ਸੰਭਾਲ ਜਿਹੜੀ ਪੈਸਾ ਧੇਲਾ ਹੈ ਦੂਜਿਆਂ ਭਰਾਵਾਂ ਨੂੰ ਮਿਲ ਜਾਵੇ, ਗੁਰਗੱਦੀ ਉਹਨਾਂ ਨੂੰ ਮਿਲ ਜਾਵੇ ਤੇ ਮੈਂ ਫਿਰ ਪਿੱਛੇ ਰਹਿ ਜਾਵਾਂਗਾ। ਉਹਨੇ ਖਾਲਸਾ ਜੀ ਨਾਂਹ ਕਰ ਦਿੱਤੀ।
ਕਿ ਮਹਾਰਾਜ ਜੀ ਮੈਂ ਨਹੀਂ ਜਾਣਾ। ਫਿਰ ਦੂਸਰੇ ਭਰਾਤਾ ਮਹਾਂਦੇਵ ਜੀ ਸਨ, ਉਹਨਾਂ ਨੂੰ ਖਾਲਸਾ ਜੀ ਮਹਾਰਾਜ ਨੇ ਜਦੋਂ ਆਖਿਆ, ਉਹ ਮਸਤ ਸੁਭਾਅ ਦੇ ਸਨ, ਉਹਨਾਂ ਨੇ ਕਿਹਾ ਵੀ ਨਾ ਮੈਂ ਵਿਆਹ ਕਰਾਉਣਾ ਤੇ ਨਾ ਕਿਸੇ ਦੇ ਵਿਆਹ ਵਿੱਚ ਜਾਣਾ। ਉਹਨਾਂ ਨੇ ਵੀ ਮਨ੍ਹਾ ਕਰ ਦਿੱਤਾ। ਤੇ ਜਦੋਂ ਸਤਿਗੁਰੂ ਜੀ ਮਹਾਰਾਜ ਦੀਨ ਦੁਨੀ ਦੇ ਮਾਲਕ ਜੀਆਂ ਨੇ ਖਾਲਸਾ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਵੇਖਾ, ਤਬ ਸ਼੍ਰੀ ਅਰਜਨ ਕੀ ਦਿਸ਼ ਦੇਖਾ। ਮਹਾਰਾਜ ਕਹਿੰਦੇ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲ ਵੇਖਿਆ, ਉਹ ਕਹਿੰਦੇ ਸਤਿਗੁਰੂ ਜੀ ਜੋ ਹੁਕਮ ਤੁਹਾਡਾ, ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਜੀ ਜ਼ਰੂਰ ਜਾਵਾਂਗੇ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਨਾਲ ਹੀ ਹੁਕਮ ਕਰ ਦਿੱਤਾ, ਇੱਕ ਮਹੀਨਾ ਭਾਈ ਸਹਾਰੀ ਮੱਲ ਦੇ ਘਰ ਰਹਿਣਾ, ਆਪਣੇ ਤਾਏ ਜੀ ਦੇ ਘਰ ਰਹਿਣਾ। ਉਸ ਤੋਂ ਬਾਅਦ ਜਿੱਥੇ ਸਾਡਾ ਜਨਮ ਸਥਾਨ ਹੈ ਉੱਥੇ ਧਰਮਸ਼ਾਲਾ ਬਣਾ ਕੇ ਸੰਗਤਾਂ ਨੂੰ ਉਪਦੇਸ਼ ਦੇਣਾ, ਤੇ ਜਿਸ ਵੇਲੇ ਅਸੀਂ ਕਵਾਂਗੇ ਆਉਣ ਵਾਸਤੇ ਉਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਆਉਣਾ, ਨਹੀਂ ਤੇ ਨਹੀਂ ਆਉਣਾ। ਖਾਲਸਾ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹੱਥ ਜੋੜ ਕੇ ਚਲੇ ਗਏ। ਭਾਈ ਸਹਾਰੀ ਮੱਲ ਜੀ ਦੇ ਘਰ ਪੁੱਤਰ ਦਾ ਵਿਆਹ ਹੋਇਆ, ਇੱਕ ਮਹੀਨਾ ਮਹਾਰਾਜ ਜੀ ਉੱਥੇ ਰਹੇ। ਸਤਿਗੁਰਾਂ ਦੇ ਜਨਮ ਸਥਾਨ ਤੇ ਧਰਮਸ਼ਾਲਾ ਬਣਾ ਦਿੱਤੀ, ਸੰਗਤਾਂ ਨੂੰ ਉਪਦੇਸ਼ ਦੇਣ ਲੱਗੇ। ਬੜਾ ਸਮਾਂ ਬੀਤ ਗਿਆ, ਪਰ ਸਤਿਗੁਰਾਂ ਨੇ ਬੁਲਾਇਆ ਨਹੀਂ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬੁਲਾਇਆ ਨਹੀਂ, ਉਹਨਾਂ ਦੇ ਬਚਨਾਂ ਉੱਤੇ ਪਹਿਰਾ ਦਿੱਤਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਚਨ ਮੰਨਣਾ ਕੀਤਾ। ਮੰਨੇ ਕੀ ਗਤ ਕਹੀ ਨਾ ਜਾਏ, ਜਿਹੜਾ ਬਚਨ ਮੰਨਦਾ ਹੈ। ਜਦੋਂ ਬਚਨ ਖਾਲਸਾ ਜੀ ਮੰਨਣਾ ਕੀਤਾ, ਸਤਿਗੁਰਾਂ ਦੇ ਅੰਦਰ ਵੈਰਾਗ ਪੈਦਾ ਹੋ ਗਿਆ। ਕੋਠੇ ਚੜ੍ਹ ਚੜ੍ਹ ਕੇ ਵੇਖਦੇ ਨੇ ਕੋਈ ਆਉਂਦਾ ਜਾਂਦਾ, ਗੁਰੂ ਕਾ ਸਿੱਖ ਮੈਨੂੰ ਲੈਣ ਵਾਸਤੇ ਕੋਈ ਸੱਦਾ ਆਉਂਦਾ ਹੈ। ਕਦੇ ਸ਼ਹਿਰ ਦੇ ਬਾਹਰ ਜਾ ਕੇ ਖਲੋ ਜਾਂਦੇ, ਰਸਤੇ ਉੱਤੇ ਕੋਈ ਆਉਂਦਾ ਹੈ। ਦੂਰ ਦੂਰ ਤੱਕ ਖਾਲਸਾ ਜੀ ਵੇਂਹਦੇ ਕੋਈ ਨਹੀਂ ਆਉਂਦਾ। ਖਾਣਾ ਪੀਣਾ ਸੌਣਾ ਹੱਸਣਾ ਸਭ ਛੁੱਟ ਗਿਆ। ਸਤਿਗੁਰਾਂ ਦਾ ਵੈਰਾਗ ਹਿਰਦੇ ਵਿੱਚ ਆ ਗਿਆ। ਤੇ ਖਾਲਸਾ ਜੀ ਫਿਰ ਸਤਿਗੁਰਾਂ ਦੇ ਪ੍ਰੇਮ ਵਿੱਚ ਬੱਧੇ ਹੋਏ ਪਹਿਲੀ ਵਾਰ ਪੱਤਰ ਲਿਖ ਕੇ ਭੇਜਿਆ, ਜਿਹੜਾ ਆਪਾਂ ਪੜ੍ਹਦੇ ਹਾਂ ਮਾਝ ਮਹੱਲਾ ਪੰਜਵਾਂ ਚੌਪਦੇ ਘਰ ਪਹਿਲਾ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ। ਹਉ ਘੋਲੀ ਜਿਉ ਘੋਲ ਘੁਮਾਈ, ਗੁਰਦਰਸ਼ਨ ਸੰਤ ਪਿਆਰੇ ਜੀਓ। ਇਹ ਖਾਲਸਾ ਜੀ ਪਹਿਲੀ ਚਿੱਠੀ ਭੇਜੀ, ਜਦੋਂ ਗੁਰੂ ਕਾ ਸਿੱਖ ਲੈ ਕੇ ਗਿਆ, ਪ੍ਰਿਥੀ ਚੰਦ ਨੂੰ ਫੜਾ ਦਿੱਤੀ। ਪ੍ਰਿਥੀ ਚੰਦ ਨੇ ਚਿੱਠੀ ਪੜ੍ਹੀ ਤੇ ਸੋਚਿਆ ਵੀ ਜਿੱਦਾਂ ਦਾ ਇਹਨਾਂ ਨੇ ਬੋਲ ਲਿਖਿਆ, ਕਿਤੇ ਇਹਨਾਂ ਨੂੰ ਗੁਰਿਆਈ ਗੱਦੀ ਨਾ ਮਹਾਰਾਜ ਦੇ ਦੇਣ। ਤੇ ਖਾਲਸਾ ਜੀ ਸਿੱਖ ਨੂੰ ਚਾਹ ਪਾਣੀ ਛਕਾ ਕੇ, ਲੰਗਰ ਪਾਣੀ ਛਕਾ ਕੇ ਉੱਥੋਂ ਤੋਰ ਦਿੱਤਾ। ਚਿੱਠੀ ਮਹਾਰਾਜ ਤੱਕ ਨਹੀਂ ਪਹੁੰਚਣ ਦਿੱਤੀ। ਸਤਿਗੁਰਾਂ ਕਾਫੀ ਦਿਨ ਚਿੱਠੀ ਦਾ ਜਵਾਬ ਉਡੀਕਿਆ। ਫਿਰ ਦੂਸਰੀ ਵਾਰ ਲਿਖਣਾ ਕੀਤਾ, ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਬਾਣੀ, ਚਿਰ ਹੋਵਾ ਦੇਖੇ ਸਾਰੰਗ ਪਾਣੀ। ਧੰਨ ਸੋ ਦੇਸ ਜਹਾਂ ਤੂੰ ਵਸਿਆ, ਮੇਰੇ ਸੱਜਣ ਮੀਤ ਮੁਰਾਰੇ ਜੀਓ। ਹਉ ਘੋਲੀ ਜਿਉ ਘੋਲ ਘੁਮਾਈ, ਗੁਰਦਰਸ਼ਨ ਸੰਤ ਗੁਰ ਸੰਤਨ ਗੁਰ ਸੱਜਣ ਮੀਤ ਮੁਰਾਰੇ ਜੀਓ। ਇਹ ਮਹਾਰਾਜ ਦੇ ਬਚਨ। ਖਾਲਸਾ ਜੀ ਉਹ ਵੀ ਚਿੱਠੀ ਪ੍ਰਿਥੀ ਚੰਦ ਨੇ ਫੜ ਲਈ ਤੇ ਸਤਿਗੁਰਾਂ ਤੱਕ ਨਾ ਪਹੁੰਚਣ ਦਿੱਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੱਕ ਮਹੀਨਾ ਉਡੀਕ ਕੀਤੀ। ਉਸ ਤੋਂ ਬਾਅਦ ਤੀਸਰੀ ਚਿੱਠੀ ਭੇਜੀ, ਜਿਹਦੇ ਵਿੱਚ ਬਚਨ ਲਿਖੇ ਸਨ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੇ ਪ੍ਰਿਆ ਤੁਧ ਭਗਵੰਤਾ। ਮੋਹਿ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਹਉ ਘੋਲੀ ਜਿਉ ਘੋਲ ਘੁਮਾਈ ਤੇ ਸੱਚੇ ਗੁਰ ਦਰਬਾਰੇ ਜੀਓ। ਇਹ ਚਿੱਠੀ ਲਿਖ ਕੇ ਤੇ ਮਹਾਰਾਜ ਨੇ ਕਹਿਣਾ ਕਿਸੇ ਹੋਰ ਸਿੱਖ ਨੂੰ ਭੇਜਿਆ ਤੇ ਆਖਿਆ ਇਹ ਚਿੱਠੀ ਗੁਰੂ ਰਾਮਦਾਸ ਮਹਾਰਾਜ ਤੱਕ ਪਹੁੰਚਣੀ ਚਾਹੀਦੀ ਹੈ। ਤੇ ਖਾਲਸਾ ਜੀ ਉਹ ਗੁਰੂ ਕਾ ਸਿੱਖ ਪ੍ਰਿਥੀ ਚੰਦ ਤੋਂ ਅੱਖ ਬਚਾ ਕੇ ਗੁਰੂ ਰਾਮਦਾਸ ਮਹਾਰਾਜ ਦੇ ਕੋਲੇ ਚਿੱਠੀ ਲੈ ਕੇ ਗਿਆ। ਜਿਸ ਵੇਲੇ ਸਤਿਗੁਰਾਂ ਨੇ ਪੜ੍ਹਨਾ ਕੀਤੀ, ਮਹਾਰਾਜ ਜਾਣ ਗਏ ਆਪਣੇ ਪੁੱਤਰ ਦੇ ਵੈਰਾਗ ਦੀ ਜਿਹੜੀ ਦਸ਼ਾ ਸੀ ਉਹਨੂੰ ਜਾਣ ਗਏ। ਮਹਾਰਾਜ ਜੀਆਂ ਨੇ ਬਾਬਾ ਬੁੱਢਾ ਸਾਹਿਬ ਨੂੰ ਬਚਨ ਕੀਤਾ ਕਿ ਜਾਓ, ਰਥ ਲੈ ਕੇ ਜਾਓ, ਸਾਡੇ ਪੁੱਤਰ ਨੂੰ ਲੈ ਕੇ ਆਓ। ਜਿਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੂੰ ਲੈਣ ਵਾਸਤੇ ਬਾਬਾ ਬੁੱਢਾ ਸਾਹਿਬ ਜੀ ਪਹੁੰਚੇ, ਉਥੇ ਸਤਿਗੁਰੂ ਦੀਨ ਦੁਨੀ ਦੇ ਮਾਲਕ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਮਿਹਰ ਹੋਈ। ਗੁਰੂ ਅਰਜਨ ਦੇਵ ਜੀ ਮਹਾਰਾਜ ਪਹਿਲਾਂ ਹੀ ਉਡੀਕ ਰਹੇ ਸਨ। ਜਦੋਂ ਸਤਿਗੁਰਾਂ ਦੇ ਨਾਲ ਮਿਹਰਾਂ ਵਰਤੀਆਂ, ਸਤਿਗੁਰੂ ਨੇ ਸੰਗਤ ਨੂੰ ਉਪਦੇਸ਼ ਦਿੱਤਾ। ਬਾਬਾ ਬੁੱਢਾ ਸਾਹਿਬ ਦੇ ਨਾਲ ਜਦੋਂ ਖਾਲਸਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਆਏ, ਸਤਿਗੁਰਾਂ ਨੂੰ ਆਪਾਂ ਇਹ ਸਿਰਫ ਸੰਖੇਪ ਵਿੱਚ ਖਾਲਸਾ ਜੀ ਵਰਣਨ ਕੀਤਾ ਹੈ, ਇਹਦੇ ਵਿੱਚ ਹੋਰ ਵੀ ਕਥਾ ਹੈ। ਪਰ ਜਦੋਂ ਆਏ ਗੁਰੂ ਕਾ ਬਚਨ ਕਮਾਇਆ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਨੇ ਬਚਨ ਕੀਤਾ ਸੀ ਅਸੀਂ ਸੱਦਾਂਗੇ ਤਾਂ ਆਉਣਾ, ਬਿਨਾਂ ਸੱਦੇ ਤੋਂ ਨਹੀਂ ਆਉਣਾ। ਮਹਾਰਾਜ ਜੀ ਬਿਨਾਂ ਸੱਦੇ ਤੋਂ ਨਹੀਂ ਆਏ, ਗੁਰੂ ਕਾ ਬਚਨ ਮੰਨਣਾ ਕੀਤਾ। ਫਿਰ ਖਾਲਸਾ ਜੀ ਆਉਂਦਿਆਂ ਨੂੰ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਕੇ ਤੇ ਖਾਲਸਾ ਜੀ ਸਤਿਗੁਰਾਂ ਦੀ ਰਹਿਮਤ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਇਸ਼ਨਾਨ ਕਰਵਾ ਕੇ ਨਾਰੀਅਲ ਖਾਲਸਾ ਜੀ ਮੰਗਵਾ ਕੇ ਤੇ ਜਿਹੜੀ ਭਾਦਰੋਂ ਸੁਦੀ ਦੂਜ ਸੀ, ਸੰਮਤ ਸੀਗੀ ਉਹ 1600 ਖਾਲਸਾ ਜੀ 38 ਈਸਵੀ, ਉਸ ਵੇਲੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਤਿੰਨ ਪਰਕਰਮਾ ਕਰਕੇ ਪੰਜ ਪੈਸੇ ਰੱਖ ਕੇ ਨਾਰੀਅਲ ਅੱਗੇ ਧਰ ਕੇ ਨਮਸਕਾਰ ਕਰ ਦਿੱਤੀ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਗੁਰਤਾ ਗੱਦੀ ਦਾ ਤਿਲਕ ਖਾਲਸਾ ਜੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਲਾਉਣਾ ਕੀਤਾ। ਸੋ ਉਸ ਵੇਲੇ ਖਾਲਸਾ ਜੀ ਗੁਰੂ ਬਣਾ ਦਿੱਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ। ਤੇ ਖਾਲਸਾ ਜੀ ਫਿਰ ਸਤਿਗੁਰੂ ਜੀ ਮਹਾਰਾਜ ਕਹਿੰਦੇ ਨੇ, ਗੁਰੂ ਰਾਮਦਾਸ ਦਰਸ਼ਨ ਪਰਸ ਕੈ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜਨ ਪਿਖੋ ਨੈਣ। ਸੋ ਇਹ ਸਤਿਗੁਰੂ ਜੀਆਂ ਦਾ ਬਚਨ ਫਿਰ ਐਸੀ ਪ੍ਰਾਪਤੀ ਹੋਈ ਗੁਰੂ ਕਾ ਬਚਨ ਮੰਨਣ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਖਾਲਸਾ ਜੀ ਇਹਨਾਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਬਣਾ ਦਿੱਤਾ, ਅਕਾਲ ਪੁਰਖ ਜੀਆਂ ਦਾ ਪੰਜਵਾਂ ਸਰੂਪ ਬਣਾ ਦਿੱਤਾ। ਜਿਨ੍ਹਾਂ ਨੇ ਬਚਨ ਮੰਨਣਾ ਕੀਤਾ ਹੈ ਉਹਨਾਂ ਨੂੰ ਖਾਲਸਾ ਜੀ ਸਭ ਕੁਝ ਪ੍ਰਾਪਤ ਹੋ ਜਾਂਦਾ। ਇਹ ਬਚਨ ਮੰਨਣ ਦੀ ਸਾਖੀ ਸੀ। ਮਹਾਰਾਜ ਨੇ ਬਚਨ ਮੰਨਿਆ ਤੇ ਮਹਾਰਾਜ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਉਸ ਗੁਰਿਆਈ ਤੇ ਸਜਾ ਦਿੱਤਾ ਜਿਹੜੀ ਗੁਰਿਆਈ ਅਕਾਲ ਪੁਰਖ ਜੀ ਦੀ ਹੈ, ਜਿਹਦੇ ਉੱਤੇ ਉਹਦਾ ਹੀ ਰੂਪ ਖਾਲਸਾ ਜੀ ਆ ਕੇ ਵਸਦਾ ਹੈ। ਫਿਰ ਮਹਾਰਾਜ ਨੇ ਜਗਤ ਦੇ ਕਲਿਆਣ ਵਾਸਤੇ ਬੇਅੰਤ ਬਾਣੀ ਖਾਲਸਾ ਜੀ ਰਚਨਾ ਕੀਤੀ। ਸੋ ਇਹ ਵਿਚਾਰਾਂ ਸਨ, ਆਪਾਂ ਵੀ ਮਹਾਰਾਜ ਦੇ ਬਚਨਾਂ ਨੂੰ ਮੰਨਿਆ ਕਰੀਏ, ਸਾਨੂੰ ਵੀ ਖਾਲਸਾ ਜੀ ਬਹੁਤ ਕੁਝ ਪ੍ਰਾਪਤ ਹੋਵੇਗਾ। ਮਹਾਰਾਜ ਕਿਰਪਾ ਕਰਨ ਸਾਨੂੰ ਸੁਮੱਤ ਆਵੇ, ਸੁਮੱਤ ਦੇ ਧਾਰਨੀ ਬਣੀਏ, ਗੁਰੂ ਕਾ ਬਚਨ ਕਮਾਉਣਾ ਕਰੀਏ। ਗੁਰੂ ਕੇ ਬਚਨ ਕਮਾਉਣ ਤੋਂ ਬਿਨਾਂ ਖਾਲਸਾ ਜੀ ਕੋਈ ਵੀ ਕਦੇ ਮੁਕਤੀ ਪਦ ਨੂੰ ਪ੍ਰਾਪਤ ਨਹੀਂ ਹੋਇਆ, ਕਦੇ ਕਿਸੇ ਨੂੰ ਸੁੱਖ ਪ੍ਰਾਪਤ ਨਹੀਂ ਹੋਇਆ ਜਿਹੜਾ ਗੁਰੂ ਕਾ ਬਚਨ ਮੰਨਦਾ ਹੈ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਗੁਰੂ ਦੀ ਕਿਰਪਾ ਨਾਲ ਉਹ ਤਰਦੇ ਹਨ ਜਿਹੜਾ ਗੁਰੂ ਕਾ ਬਚਨ ਕਮਾਉਂਦਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਭਾਈ ਜਿਹੜੀ ਮੰਨੇ ਕੀ ਗਤ ਹੈ ਉਹ ਕਹੀ ਨਹੀਂ ਜਾ ਸਕਦੀ। ਜਿਹੜਾ ਬਚਨ ਮੰਨ ਲੈਂਦਾ ਹੈ ਉਹਦੀ ਮਹਿਮਾ ਨਹੀਂ ਕੀਤੀ ਜਾ ਸਕਦੀ। ਐਵੇਂ ਹੀ ਖਾਲਸਾ ਜੀ ਸਤਿਗੁਰਾਂ ਦੀ ਕਿਰਪਾ ਵਰਤਦੀ ਹੈ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ ਜਿਨ੍ਹਾਂ ਦੀ ਕਿਰਪਾ ਸਦਕਾ ਆਈ ਹੈ।
ਇੱਕ ਬੇਨਤੀ ਦਾਸ ਕਰ ਦਵੇ ਖਾਲਸਾ ਜੀ, ਸੰਗਤ ਦੇ ਬਹੁਤ ਸਾਰੇ ਚੰਡੀ ਦੇ ਜਾਪ ਹਨ, 18-19 ਜਾਪ ਹਨ ਜਿਹੜੇ ਆਏ ਹੋਏ ਲਗਾਤਾਰ ਮਹਾਰਾਜ ਦੀ ਕਿਰਪਾ ਨਾਲ ਉਹ ਕਰਾ ਰਹੇ ਹਾਂ। ਫਿਰ ਖਾਲਸਾ ਜੀ ਉਹਦੇ ਵਿੱਚ ਬਿਜ਼ੀ ਹੋਣ ਕਰਕੇ ਬਹੁਤੀਆਂ ਸੰਗਤਾਂ ਦਾ ਰਿਪਲਾਈ ਨਹੀਂ ਹੋ ਰਿਹਾ, ਪਰ ਜਿਨ੍ਹਾਂ ਦੀਆਂ ਸ਼ਹੀਦੀ ਦੇਗਾਂ ਆਈਆਂ ਹੋਈਆਂ ਖਾਲਸਾ ਜੀ ਲਗਭਗ ਦਾਸ ਨੇ ਸਾਰੀਆਂ ਕਰਾ ਦਿੱਤੀਆਂ, ਪਰ ਇੰਨਾ ਸਮਾਂ ਨਹੀਂ ਕਿ ਪਰਚੀਆਂ ਪਾ ਸਕਾਂ। ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਦਇਆ ਕਰਨ, ਆਪ ਸਭ ਸੰਗਤ ਜਿਹੜੀ ਸਤਿਕਾਰਯੋਗ ਹੋ ਤੇ ਸਮਝ ਸਕਦੀ ਹੋ ਖਾਲਸਾ ਜੀ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਰੁਝੇਵਾਂ ਹੋਣ ਕਰਕੇ ਦਾਸ ਕੋਲੋਂ ਰਿਪਲਾਈ ਨਹੀਂ ਹੁੰਦਾ। ਮਹਾਰਾਜ ਕਿਰਪਾ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਖਾਲਸਾ ਜੀ ਇਹ ਹੱਡਬੀਤੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ, ਉਹਨਾਂ ਨੇ ਇੱਕ ਗੱਲ ਬੜੀ ਜ਼ੋਰ ਕਰਕੇ ਕਹੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਦਰ ਉੱਤੇ ਸੁੱਖੀ ਹੋਈ ਚੀਜ਼, ਸੁੱਖਿਆ ਹੋਇਆ ਜਾਪ ਜਾਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਕੀਤੀ ਹੋਈ ਅਰਦਾਸ ਸਦਾ ਸਹਾਈ ਸਫਲ ਹੁੰਦੀ ਹੈ। ਸੋ ਉਹਨਾਂ ਨੇ ਦੱਸਣਾ ਕੀਤਾ ਕਿ ਮੇਰਾ ਛੋਟਾ ਭਰਾ ਹੈ ਤੇ ਉਹ ਖਾਲਸਾ ਜੀ ਏਜੰਟੀ ਦਾ ਕੰਮ ਕਰਨ ਲੱਗ ਪਿਆ। ਜਿੱਦਾਂ ਏਜੰਟ ਬਣ ਜਾਂਦੇ ਆ, ਛੋਟਾ ਜਿਹਾ ਕਿਸੇ ਨਾਲ ਰਲ ਕੇ ਉਹਨਾਂ ਏਜੰਟੀ ਦਾ ਕੰਮ ਖੋਲ੍ਹ ਲਿਆ। ਪਹਿਲਾਂ ਉਹ ਦੁਬਈ ਬੰਦੇ ਭੇਜਦੇ ਸਨ, ਦੁਬਈ, ਕੁਵੈਤ, ਸਾਊਦੀ ਅਰਬ, ਇੱਦਾਂ ਅਰਬ ਦੇ ਵਿੱਚ ਬੰਦੇ ਭੇਜਦੇ ਸਨ, ਬਹੁਤ ਸੋਹਣਾ ਚੱਲਦਾ ਸੀ। ਉਹ ਤੋਂ ਬਾਅਦ ਇੱਕ ਮਿੱਤਰ ਇਹਨਾਂ ਦਾ ਵਿੱਚ ਰਲਿਆ, ਪਾਰਟਨਰ ਬਣ ਗਿਆ। ਉਹਨੇ ਆਖਿਆ ਵੀ ਆਪਾਂ ਇੰਗਲੈਂਡ ਨੂੰ ਬੰਦੇ ਭੇਜੀਏ। ਖਾਲਸਾ ਜੀ ਪਿਛਲੇ ਸਾਲ ਦੀ ਗੱਲ ਹੈ, ਇੰਗਲੈਂਡ ਨੂੰ ਬੰਦੇ ਭੇਜਣੇ ਸ਼ੁਰੂ ਕੀਤੇ। 2000 ਖਾਲਸਾ ਜੀ 24 ਨਵੰਬਰ ਦੀ ਗੱਲ ਹੈ। ਤੇ ਜਦੋਂ ਬੰਦੇ ਇਹਨਾਂ ਨੇ ਭੇਜਣੇ ਸ਼ੁਰੂ ਕੀਤੇ, ਉਹਨੇ ਲੋਕਾਂ ਕੋਲੋਂ ਪੈਸਾ ਵੱਧ ਲੈ ਕੇ, ਹੁਣ ਜਿਹੜੀ ਦੁਕਾਨ ਸੀ, ਜਿਹੜਾ ਉਹ ਸੈਂਟਰ ਸੀ, ਉਹ ਮੇਰੇ ਭਰਾ ਦਾ ਸੀ ਤੇ ਉਹ ਵਿੱਚ ਪਾਰਟਨਰ ਸੀ, ਕਿਤੇ ਕਿਤੇ ਆਉਂਦਾ ਸੀ। ਹੁਣ ਜਿਹੜਾ ਕੋਈ ਆਉਂਦਾ ਸੀ ਉਹ ਮੇਰੇ ਭਰਾ ਦੇ ਮੱਥੇ ਲੱਗਦਾ ਸੀ, ਉਹਨੂੰ ਪਤਾ ਸੀ ਵੀ ਇਹੀ ਪਾਸਪੋਰਟ ਫੜਦਾ, ਇਹੀ ਵੀਜ਼ੇ ਲਵਾਉਂਦਾ ਹੋਣਾ। ਉਹਨਾਂ ਨੇ ਖਾਲਸਾ ਜੀ ਲੋਕਾਂ ਕੋਲੇ 18-19 ਬੰਦਿਆਂ ਕੋਲੇ ਪੈਸੇ ਲੈ ਲਏ। ਪੈਸੇ ਲੈ ਕੇ ਤੇ ਉਹ ਜਿਹੜਾ ਬੰਦਾ ਸੀ ਉਹ ਇੱਥੋਂ ਗਾਇਬ ਹੀ ਹੋ ਗਿਆ। ਜਿਹੜਾ ਉਹ ਬੰਦਾ ਸੀ ਪਾਰਟਨਰ ਇਹਨਾਂ ਦਾ ਬਣਿਆ ਸੀ, ਉਹਨੇ ਪਹਿਲਾਂ ਥੋੜ੍ਹੇ ਜਿਹੇ ਵੀਜ਼ੇ ਲਵਾ ਦਿੱਤੇ, ਇਹਨਾਂ ਦਾ ਯਕੀਨ ਜਿਹੜਾ ਉਹਨਾਂ ਨੇ ਜਿੱਤ ਲਿਆ। ਉਹ ਤੋਂ ਬਾਅਦ ਖਾਲਸਾ ਜੀ ਉਹ ਬਹੁਤ ਸਾਰੇ ਬੰਦਿਆਂ ਦੇ ਪੈਸੇ ਲੈ ਕੇ, ਪਾਸਪੋਰਟ ਲੈ ਕੇ ਤੇ ਜਿਹੜਾ ਫਰਾਰ ਹੋ ਗਿਆ। ਤੇ ਉਹ ਵੀਰ ਦੱਸਦਾ ਕਿ ਮੇਰੇ ਭਰਾ ਉੱਤੇ ਸਾਰੀ ਆਣ ਪਈ, ਉਹ ਲੋਕ ਆ ਕੇ ਗਾਲਾਂ ਕੱਢਣ, ਮਾਰਨ ਇਹਨੂੰ ਆ ਕੇ। ਫਿਰ ਇੱਕ ਤੇ ਇਹੋ ਜਿਹਾ ਬੰਦਾ ਸੀ ਖਾਲਸਾ ਜੀ, ਉਹ ਕੋਈ ਪੁਲਿਸ ਸੀਗਾ, ਉਹਦਾ ਅਗਾਂਹ ਭਤੀਜਾ ਸੀ, ਉਹਨਾਂ ਫਿਰ ਇਹ 'ਤੇ ਕੇਸ ਕਰਕੇ ਤੇ ਇਹਨੂੰ ਜੇਲ੍ਹ ਹੋ ਗਈ ਸੀ ਮੇਰੇ ਭਰਾ ਨੂੰ। ਤੇ ਇਹ ਵਿਚਾਰਾ ਭੋਲਾ ਸੀ ਬੰਦਾ, ਚਲੋ ਇਹਨੇ ਕੰਮ ਤੇ ਸ਼ੁਰੂ ਕੀਤਾ। ਖਾਲਸਾ ਜੀ ਏਜੰਟੀ ਵਾਲਾ ਕੰਮ ਵੈਸੇ ਵੀ ਕਹੀਏ ਤੇ ਜੁੱਤੀਆਂ ਵਾਲਾ ਹੀ ਹੁੰਦਾ, ਤੇ ਜਿੰਨਾ ਚਿਰ ਸਹੀ ਚੱਲੀ ਜਾਵੇ ਤੇ ਚੱਲੀ ਜਾਵੇ, ਜਦੋਂ ਪੁੱਠੀ ਪੈਂਦੀ ਹੈ ਤੇ ਫਿਰ ਇਹੋ ਜਿਹੀ ਪੈਂਦੀ ਹੈ, ਬੰਦੇ ਕੋਲ ਨਿਕਲ ਨਹੀਂ ਹੁੰਦਾ। ਤੇ ਉਹ ਜਦੋਂ ਨਾ ਭਰਾ ਕਹਿੰਦਾ ਮੇਰੇ ਤੇ ਇੱਦਾਂ ਬਣਿਆ ਤੇ ਉਹਨੂੰ ਜੇਲ੍ਹ ਹੋ ਗਈ। ਉਸ ਤੋਂ ਬਾਅਦ ਅਸੀਂ ਬੜੇ ਹੀਲੇ ਵਸੀਲੇ ਕੀਤੇ। ਉਹ ਪੁਲਿਸ ਵਾਲਾ ਜਿਹੜਾ ਸੀ ਉਹ ਨਹੀਂ ਸੀ ਇਹਨੂੰ ਨਿਕਲਣ ਦਿੰਦਾ। ਉਹ ਕੋਈ ਨਾ ਕੋਈ ਜ਼ੋਰ ਪਾ ਕੇ, ਵਿੱਚ ਬੰਦੇ ਪਾ ਕੇ, ਵਕੀਲਾਂ ਨੂੰ ਪੈਸਾ ਪੂਸਾ ਖਵਾ ਕੇ ਜਾਂ ਦਬਕੇ ਮਾਰ ਕੇ ਕਿਸੇ ਨੂੰ, ਉਹ ਕਹਿੰਦਾ ਸੀ ਵੀ ਇਹ ਬੰਦਾ ਬਾਹਰ ਨਹੀਂ ਜਾਣਾ ਚਾਹੀਦਾ। ਜਾਂ ਅਸੀਂ ਜਾ ਕੇ ਗੱਲ ਕਰਦੇ ਸਾਂ, ਸਾਨੂੰ ਕਹਿੰਦਾ ਸੀ ਸਾਰੇ ਬੰਦਿਆਂ ਦੇ ਪੈਸੇ ਰੱਖੋ ਅਸੀਂ ਉਹਨੂੰ ਕਹਿੰਦੇ ਸਾਂ ਵੀ ਤੇਰੇ ਬੰਦੇ ਦੇ ਦੇ ਦਿੰਦੇ ਆ ਤੇ ਬਾਕੀਆਂ ਦੇ ਅਸੀਂ ਕਿੱਥੋਂ ਦਈਏ, ਇੰਨਾ ਪੈਸਾ ਅਸੀਂ ਕਿੱਥੋਂ ਦੇ ਸਕਦੇ ਆ। ਤੇ ਜਦੋਂ ਉਹ ਕਵੇ ਵੀ ਮੈਂ ਫੇਰ ਬੰਦਾ ਛੱਡਣਾ ਨਹੀਂ ਤੇ ਸਾਡੇ ਪੂਰੇ ਬੰਦਿਆਂ ਦੇ ਪੈਸੇ ਰੱਖੋ ਜਿੰਨੇ ਉਹ ਬੰਦੇ ਆ, ਕਿਉਂਕਿ ਉਹ ਜਿਹੜਾ ਖਾਲਸਾ ਜੀ ਪੁਲਿਸ ਵਾਲਾ ਹੁੰਦਾ ਉਹਨੂੰ ਇਹ ਹੁੰਦਾ ਵੀ ਮੇਰੀ ਲੱਤ ਉੱਪਰ ਦੀ ਹੋਵੇ। ਸੋ ਇਦਾਂ ਦਾ ਉਹਨਾਂ ਨਾਲ ਕਾਰ ਵਿਹਾਰ ਬਣਿਆ, ਉਹਨਾਂ ਦੇ ਨਾਲ ਇਹੋ ਜਿਹੀ ਖਾਲਸਾ ਜੀ ਘਟਨਾ ਬਣੀ ਕਿ ਉਹ ਪੁਲਿਸ ਵਾਲਾ ਕਵੇ ਵੀ ਪੈਸੇ ਦਿਓ ਤੇ ਸਾਰੇ ਬੰਦਿਆਂ ਦੇ ਦਿਓ, ਮੈਂ ਫਿਰ ਇਹਨੂੰ ਛੱਡਣਾ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਸਾਡੇ ਕੋਲ ਸਾਡੇ ਹੱਥ ਖੜੇ ਹੋ ਗਏ, ਅਸੀਂ ਜਿਹੜੇ ਜਿਹੜੇ ਬੰਦੇ ਨੂੰ ਲੈ ਕੇ ਗਏ, ਜਿਹਨੂੰ ਜਿਹਨੂੰ ਜਾਣਦੇ ਸਾਂ, ਜਿੱਥੇ ਜਿੱਥੇ ਅਸੀਂ ਜਾ ਸਕਦੇ ਸਾਂ, ਅਸੀਂ ਜਾ ਜਾ ਕੇ ਪੈਰਵਾਈ ਕੀਤੀ, ਪਰ ਕੋਈ ਹੱਲ ਨਹੀਂ ਹੋਇਆ। ਫਿਰ ਅਸੀਂ ਭਰਾ ਨੂੰ ਇਹੋ ਕਿਹਾ ਵੀ ਭਾਈ ਹੁਣ ਜੇਲ੍ਹ ਹੀ ਕੱਟਣੀ ਪੈਣੀ ਹੈ। ਤੇ ਖਾਲਸਾ ਜੀ 8 ਸਾਲ ਦੀ ਉਹਨੂੰ ਕੈਦ ਜਿਹੜੀ ਕਿਹਾ ਸੀ ਵੀ 8 ਸਾਲ ਦੀ ਜੇਲ੍ਹ ਹੋ ਸਕਦੀ, ਕੈਦ ਹੋ ਸਕਦੀ। ਹਾਲੇ ਉਹ ਵਾਹਿਗੁਰੂ ਜੀ ਥੋੜਾ ਜਿਹਾ ਸਮਾਂ ਉੱਦਾਂ ਰੱਖਦੇ ਹੁੰਦੇ ਆ ਨਾ, ਉਹ ਕਾਰਜ ਚੱਲਦਾ ਸੀ ਵੀ ਚਲੋ ਜੇ ਪੈਸੇ ਦੇ ਸਕਦੇ ਆ ਜਾਂ ਉਹ ਬੰਦਾ ਲੱਭ ਸਕਦੇ। ਉਹ ਬੰਦੇ ਦੀ ਇਹਨਾਂ ਕੋਲੇ ਕੋਈ ਕਿਸੇ ਪ੍ਰਕਾਰ ਦੀ ਜਾਣਕਾਰੀ ਨਹੀਂ। ਜਿਹੜਾ ਬੰਦੇ ਨੇ ਘਰ ਦੱਸਿਆ ਸੀ, ਜਿੱਥੋਂ ਦਾ ਸਭ ਕੁਝ ਦੱਸਿਆ ਸੀ, ਉੱਥੇ ਉਹ ਕੁਝ ਵੀ ਨਹੀਂ ਸੀ। ਉਹ ਖਾਲਸਾ ਜੀ ਕਿਰਾਏ ਤੇ ਲੈ ਕੇ ਕੋਠੀ ਰਹਿੰਦਾ ਸੀ, ਉਹਨੇ ਆਪਣਾ ਝੂਠਾ ਹੀ ਪਰਿਵਾਰ ਇਹਨਾਂ ਨੂੰ ਵਿਖਾਇਆ। ਤੇ ਇਹ ਖਾਲਸਾ ਜੀ ਸੰਸਾਰ ਵਿੱਚ ਬਹੁਤ ਚਤਰ ਲੋਕ ਨੇ ਜਿਹੜੇ ਦੂਜਿਆਂ ਨੂੰ ਮੂਰਖ ਬਣਾ ਜਾਂਦੇ। ਮਹਾਰਾਜ ਕਹਿੰਦੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਗਲਵੜ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ। ਸੋ ਅਨੇਕਾਂ ਹੀ ਹਨ, ਅਸੰਖ ਹੀ ਹਨ ਖਾਲਸਾ ਜੀ ਲੋਕ ਆਪਣੀ ਬਿਰਤੀ ਨਾਲ ਕਈ ਪਾਪ ਕਮਾ ਜਾਂਦੇ। ਸੋ ਐਵੇਂ ਦੀ ਸਾਡੇ ਨਾਲ ਘਟਨਾ ਹੋਈ ਤੇ ਹੁਣ ਸਾਡੀ ਮਾਂ ਵੀ ਬੜੀ ਦੁਖੀ, ਅਸੀਂ ਖੁਦ ਵੀ, ਸਾਡਾ ਭਰਾ ਚਲੋ ਇੱਕ ਤੇ ਹੁੰਦਾ ਚਤਰ ਚਲਾਕ ਬੰਦਾ ਵੀ ਉਹਦੇ ਕੋਲੋਂ ਇਹ ਗਲਤੀ ਹੋ ਗਈ, ਅਸੀਂ ਮੰਨਿਆ, ਹਾਲੇ ਕਿ ਉਹ ਭੋਲਾ ਬੰਦਾ ਸੀ ਪਰ ਫਿਰ ਵੀ ਫਸ ਗਿਆ। ਚਲੋ ਮਹਾਰਾਜ ਨੇ ਜਿੱਦਾਂ ਸੱਚੇ ਪਾਤਸ਼ਾਹ ਨੇ ਕੋਈ ਕਰਮ ਕੱਟਣਾ ਸੀ। ਕਹਿੰਦੇ ਫਿਰ ਉਹ ਵੀਰ ਕਹਿੰਦਾ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਅਸੀਂ ਪਾਠ ਕਰਾਇਆ ਸੁਖਮਨੀ ਸਾਹਿਬ ਦਾ ਵੀ ਮਹਾਰਾਜ ਉਹਦੀ ਰਿਹਾਈ ਕਰਦੇ, ਕੋਈ ਹੀਲਾ ਵਸੀਲਾ ਹੋ ਜਾਵੇ, ਮਹਾਰਾਜ ਕੋਈ ਕਿਰਪਾ ਕਰ ਦੇਣ। ਤੇ ਉਹ ਖਾਲਸਾ ਜੀ ਸੱਚੇ ਪਾਤਸ਼ਾਹ ਨੇ ਮਿਹਰਾਂ ਵੇਖੋ ਕਿਵੇਂ ਕੀਤੀਆਂ ਕਿ ਕੁਦਰਤੀ ਨਾ ਸਾਡੇ ਜਿੱਦਾਂ ਪਰਿਵਾਰ ਦੇ ਵਿੱਚੋਂ ਹੀ ਕਹਿ ਲਓ, ਸਾਡੇ ਸ਼ਰੀਕੇ ਵਿੱਚੋਂ ਹੀ ਅਸੀਂ ਬੈਠੇ ਇੱਕ ਦਿਨ ਵਿਚਾਰਾ ਕਰਦੇ ਸਾਂ ਤੇ ਉਹ ਸਾਨੂੰ ਕਹਿਣ ਲੱਗਾ ਵੀ ਤੁਸੀਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰੋ, ਬਾਬਾ ਨੋਧ ਸਿੰਘ ਸਾਹਿਬ ਦੇ ਘਰ ਜਾਇਆ ਕਰੋ, ਬੜੀ ਸ਼ਕਤੀ ਉੱਥੇ। ਤੇ ਉਹਨੇ ਦੱਸਣਾ ਕੀਤਾ ਵੀ ਸਾਡਾ ਇੱਕ ਮਿੱਤਰ ਸੀ, ਉਹ ਬਾਹਰ ਉਹਨੂੰ ਜੇਲ੍ਹ ਹੋਈ ਸੀ ਤੇ ਉਹਨੇ ਉੱਥੇ ਅਰਦਾਸ ਕਰਵਾਈ ਸੀ ਤੇ ਮਹਾਰਾਜ ਨੇ ਉਹਦਾ ਕੇਸ ਜਿਹੜਾ ਸੀ ਉਹ ਰਫਾ ਦਫਾ ਕਰਵਾਤਾ ਸੀ, ਸਤਿਗੁਰ ਕਿਰਪਾ ਕਰਨ। ਉਹਨੇ ਇੱਕ ਉਦਾਹਰਨ ਵੀ ਦਿੱਤੀ ਕਿ ਬਾਬਾ ਨੰਦ ਸਿੰਘ ਸਾਹਿਬ ਵੇਲੇ ਵੀ ਖਾਲਸਾ ਜਿਹੜੇ ਕਲੇਰਾਂ ਵਾਲੇ ਮਹਾਂਪੁਰਸ਼ ਹੋਏ ਆ, ਉਹਨਾਂ ਵੇਲੇ ਕੋਈ ਬਾਹਰ ਚੱਕਰ ਪਿਆ ਸੀ, ਉਹ ਸਾਖੀ ਉਹਨਾਂ ਨੇ ਸੁਣਾਉਣਾ ਕੀਤੀ ਵੀ ਉੱਥੇ ਮਹਾਂਪੁਰਸ਼ਾਂ ਨੇ ਜਾ ਕੇ ਤੇ ਖਾਲਸਾ ਜੀ ਉਹਨਾਂ ਦਾ ਕੇਸ ਰਫਾ ਦਫਾ ਕਰਵਾ ਦਿੱਤਾ ਸੀ। ਉਹ ਐਵੇਂ ਦੀ ਕੋਈ ਸਾਖੀ ਆਉਂਦੀ ਹੈ, ਦਾਸ ਉਹ ਪੂਰੀ ਸੁਣੇਗਾ ਤੇ ਤੁਹਾਨੂੰ ਸੁਣਾਵੇਗਾ। ਦਾਸ ਨੇ ਸੁਣੀ ਹੋਈ ਆ ਵੈਸੇ, ਪਰ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ, ਇਸ ਕਰਕੇ ਸੁਣਾ ਨਹੀਂ ਰਿਹਾ। ਉਹ ਕਿਤੇ ਉਹ ਵੀਰ ਨੇ ਸੁਣੀ, ਉਹਦਾ ਭਰੋਸਾ ਬਣ ਗਿਆ। ਖਾਲਸਾ ਜੀ ਉਹ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਿਆ, ਜਾ ਕੇ ਕਹਿੰਦਾ ਮੈਂ ਅਰਦਾਸ ਬੇਨਤੀ ਮਹਾਰਾਜ ਦੇ ਚਰਨਾਂ ਵਿੱਚ ਕੀਤੀ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕੀਤੀ। ਕਹਿੰਦੇ ਅਰਦਾਸ ਬੇਨਤੀ ਕਰਕੇ ਅਸੀਂ ਲੰਗਰ ਵਿੱਚ ਸਾਂ ਤੇ ਮੈਂ ਸੋਚਿਆ ਵੀ ਚਲੋ ਇੱਥੇ ਸੇਵਾ ਕਰ ਲਈਏ 10 ਮਿੰਟ। ਕਹਿੰਦਾ ਅਸੀਂ ਸੇਵਾ ਕਰਨ ਲੱਗ ਪਏ। ਉੱਥੇ ਇੱਕ ਮਸਤਾਨੇ ਜਿਹੇ ਬਜ਼ੁਰਗ ਸੀ, ਉਹ ਬਜ਼ੁਰਗ ਸਾਨੂੰ ਕਹਿਣ ਲੱਗੇ ਬਾਬਾ ਦੀਪ ਸਿੰਘ ਸਾਹਿਬ ਸੱਚੇ ਪਾਤਸ਼ਾਹ ਬੜਿਆਂ ਨੂੰ ਦਾਤਾਂ ਦਿੰਦਾ, ਬਹੁਤ ਕੁਝ ਦਿੰਦਾ। ਅਸੀਂ ਉਹਨਾਂ ਦੇ ਬਚਨ ਸੁਣਨ ਲੱਗ ਪਏ। ਸੁਣਾਉਂਦਿਆਂ ਸੁਣਾਉਂਦਿਆਂ ਉਹਨਾਂ ਸਾਡੇ ਮੇਰੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ, ਭਾਵੇਂ ਕੁਛ ਵੀ ਹੋ ਜੇ, ਜਦੋਂ ਸਾਰੇ ਰਾਹ ਬੰਦ ਹੋ ਜਾਣ ਨਾ, ਉਦੋਂ ਸਿੱਖ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੰਗਤ ਵਿੱਚ ਆ ਜਾਵੇ, ਚੁਪਹਿਰੇ ਵਿੱਚ ਆ ਜਾਵੇ, ਸਾਰੇ ਰਸਤੇ ਖੁੱਲ੍ਹ ਜਾਂਦੇ। ਉਹ ਕਹਿੰਦਾ ਮੇਰੇ ਇੰਨੀ ਗੱਲ ਅਸਰ ਕਰ ਗਈ ਵੀ ਕਿਉਂ ਨਾ ਮਹਾਰਾਜ ਦੇ ਘਰ ਮੈਂ ਆਇਆ ਕਰਾਂ। ਮੈਂ ਪੁੱਛਿਆ ਚੁਪਹਿਰਾ ਕੀ ਹੁੰਦਾ, ਕਿੱਦਾਂ ਹੁੰਦਾ, ਸਾਰਾ ਪਤਾ ਲੱਗ ਗਿਆ ਉੱਥੋਂ। ਫਿਰ ਕਹਿੰਦਾ ਮੈਂ ਐਤਵਾਰ ਮਹਾਰਾਜ ਦੇ ਘਰ ਆਇਆ, ਚੁਪਹਿਰਾ ਆਪਣੇ ਵੀਰ ਵਾਸਤੇ ਕੱਟਿਆ, ਆਪਣੇ ਵੀਰ ਨੂੰ ਮਿਲਿਆ, ਉਹਨੂੰ ਮੈਂ ਕਿਹਾ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਜਾਂ ਜਪਜੀ ਸਾਹਿਬ ਦਾ ਪਾਠ ਸੁਣਿਆ ਕਰਿਆ ਕਰ। ਤੇ ਖਾਲਸਾ ਜੀ ਮਹਾਰਾਜ ਦੀ ਰਹਿਮਤ ਨਾਲ ਅਸੀਂ ਸਤਿਗੁਰਾਂ ਦੀ ਕਿਰਪਾ ਨਾਲ ਕਹਿੰਦਾ 7-8 ਚੁਪਹਿਰੇ ਕੱਟੇ ਸਨ। ਮਹਾਰਾਜ ਦੀ ਕਿਰਪਾ ਨਾਲ, ਦੀਨ ਦੁਨੀ ਦੇ ਮਾਲਕ ਦੀ ਮਿਹਰ ਨਾਲ ਚੁਪਹਿਰੇ ਕੱਟਦੇ ਰਹੇ। ਤੇ ਖਾਲਸਾ ਜੀ ਉਹ ਤੋਂ ਬਾਅਦ ਨਾ ਜਿੱਦਾਂ ਕੁਦਰਤੀ ਕਹਿ ਲਓ ਪਿੰਡ ਵਿੱਚ ਨਿਹੰਗ ਸਿੰਘ ਸਾਡੇ ਪੜਾਅ ਹੋਇਆ, ਤਰਨਾ ਦਲ ਵਾਲੇ ਮਹਾਂਪੁਰਸ਼ ਜਿਹੜੇ ਖਾਲਸਾ ਜੀ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ, ਜਦੋਂ ਇਹ ਘੋੜੇ ਦਲਾਂ 'ਚ ਜਾਂਦੇ ਨੇ ਪੜਾਅ ਕਰਦੇ ਜਾਂਦੇ, ਕਹਿੰਦੇ ਸਾਡੇ ਪੜਾਅ ਹੋਇਆ, ਮਹਾਰਾਜ ਦਾ ਇੱਕ ਸਥਾਨ ਹੈ ਉੱਥੇ ਪੜਾਅ ਹੋਇਆ ਤੇ ਕੁਦਰਤੀ ਅਸੀਂ ਸ਼ਾਮਾਂ ਨੂੰ ਖੜ੍ਹੇ ਸਾਂ ਤੇ ਉੱਥੇ ਬਾਬਾ ਜੀ ਬਚਨ ਕਰਦੇ, ਜੇ ਕੋਈ ਘੋੜਿਆਂ ਨੂੰ ਦਾਣਾ ਪਾਵੇ ਤੇ ਜਾਂ ਕੋਈ ਰਗੜੇ ਲਵਾਵੇ ਨਾ, ਤੇ ਜਿਹੜਾ ਕੋਈ ਵੀ ਕਾਰਜ ਉਹਦਾ ਅੜਿਆ ਹੋਵੇ ਉਸੇ ਵੇਲੇ ਸਹੀ ਹੋ ਜਾਂਦਾ। ਕਹਿੰਦਾ ਮੈਂ ਜਾ ਕੇ ਬਾਬਾ ਜੀ ਨੂੰ ਕਿਹਾ ਵੀ ਬਾਬਾ ਜੀ ਰਗੜੇ ਕੀ ਹੁੰਦੇ ਆ, ਸਾਰਾ ਪੁੱਛਿਆ। ਉਹਨਾਂ ਨੇ ਕਿਹਾ ਵੀ ਇੱਦਾਂ ਸ਼ਹੀਦੀ ਦੇਗ ਦਾ ਰਗੜਾ ਲੱਗਦਾ, ਅਰਦਾਸ ਕਰੀਦੀ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ, ਮਹਾਰਾਜ ਸਫਲੀ ਕਰਦੇ, ਸ਼ਹੀਦ ਸਿੰਘ ਬੜੀ ਕਿਰਪਾ ਕਰਦੇ, ਰਗੜੇ ਤੇ ਸ਼ਹੀਦ ਸਿੰਘ ਬਹੁਤ ਖੁਸ਼ ਹੁੰਦੇ। ਤੇ ਕਹਿੰਦਾ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਕੀ ਚਾਹੀਦਾ, ਉਹਨਾਂ ਨੇ ਦੱਸਿਆ, ਮੈਂ ਲਿਆ ਤਾ, ਲਿਆ ਕੇ ਉਹਨਾਂ ਨੂੰ ਕਿਹਾ ਰਗੜਾ ਲਾਓ। ਕਹਿੰਦੇ ਅੰਮ੍ਰਿਤ ਵੇਲੇ ਲਾਵਾਂਗੇ, ਵੀ ਹੁਣ ਤੇ ਸ਼ਾਮਾਂ ਪੈ ਗਈਆਂ, ਅੰਮ੍ਰਿਤ ਵੇਲੇ ਲਾਵਾਂਗੇ। ਕਹਿੰਦਾ ਮੈਂ ਅੰਮ੍ਰਿਤ ਵੇਲੇ ਉਹਨਾਂ ਨੂੰ ਕਿਹਾ ਵੀ ਕਿੰਨੇ ਵਜੇ ਲਾਓਗੇ, ਤੇ ਉਹ ਕਹਿੰਦੇ ਵੀ ਅਸੀਂ ਤੇ 2-2:30 ਵਜੇ ਪਹਿਰਾ ਕਰ ਲੈਂਦੇ ਹਾਂ। ਕਹਿੰਦੇ ਬਾਬਾ ਜੀ ਮੈਂ ਉਦੋਂ ਨਹੀਂ ਆ ਸਕਦਾ। ਕਹਿੰਦੇ ਚਲੋ 8 ਵਜੇ ਲਾ ਲਾਂਗੇ, ਤੂੰ 8 ਵਜੇ ਆ ਜਾਏਗਾ। ਖਾਲਸਾ ਜੀ 8 ਵਜੇ ਉਹਨਾਂ ਨੇ ਰਗੜਾ ਮਾਰ ਕੇ ਤੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ, ਕਲਗੀਧਰ ਮਹਾਰਾਜ ਦੇ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਦਾ ਨਾਮ ਲੈ ਕੇ, ਬਾਬਾ ਬਿਸ਼ਨ ਸਿੰਘ ਸਾਹਿਬ, ਇੱਦਾਂ ਮਹਾਂਪੁਰਸ਼ਾਂ ਦੇ ਨਾਂ ਲੈ ਕੇ ਅਰਦਾਸ ਕੀਤੀ ਕਿ ਮਹਾਰਾਜਾ ਫਲਾਣੇ ਵੀਰ ਦੇ ਭਰਾ ਨੂੰ ਕੈਦ ਹੋਈ ਹੈ ਕਿਸੇ ਪ੍ਰਕਾਰ, ਮਹਾਰਾਜ ਆਪ ਮਿਹਰਾਂ ਕਰੋ, ਆਪ ਤਰਸ ਕਰੋ, ਮਹਾਰਾਜ ਇਹਨੂੰ ਕੈਦ ਚੋਂ ਛਡਾਓ, ਸੱਚੇ ਪਾਤਸ਼ਾਹ ਕਿਰਪਾ ਕਰੋ। ਕਹਿੰਦਾ ਇੱਦਾਂ ਅਰਦਾਸ ਉਹਨਾਂ ਕੀਤੀ, ਮੈਂ ਚੁਪਹਿਰਾ ਕੱਟਣ ਜਾਂਦਾ ਰਿਹਾ, 2-2.5 ਮਹੀਨੇ ਜਾਂਦਾ ਰਿਹਾ। ਕਹਿੰਦਾ 2.5-3 ਮਹੀਨੇ ਹੋਏ ਸਨ ਚੁਪਹਿਰੇ ਕੱਟਦੇ ਨੂੰ। ਕਹਿੰਦੇ ਇੱਕ ਦਿਨ ਸਾਨੂੰ ਕਿਸੇ ਨੇ ਦੱਸਿਆ ਕਿ ਉਹ ਜਿਹੜਾ ਬੰਦਾ ਫਰਾਰ ਹੋਇਆ ਸੀ ਨਾ ਪੈਸੇ ਲੈ ਕੇ, ਖਾਲਸਾ ਜੀ ਉਹ ਦਿੱਲੀਓਂ ਫੜਿਆ ਗਿਆ। ਪਤਾ ਨਹੀਂ ਕੀ ਚੱਕਰ 'ਚ ਫੜਿਆ ਗਿਆ, ਏਜੰਟੀ ਪੁਣੇ 'ਚ ਫੜਿਆ ਗਿਆ ਜਾਂ ਕਿਸ ਕਰਕੇ ਫੜਿਆ ਗਿਆ, ਸਾਨੂੰ ਕਿਸੇ ਨੇ ਦੱਸਿਆ ਵੀ ਉਹ ਉੱਥੋਂ ਫੜਿਆ ਗਿਆ। ਕਹਿੰਦਾ ਮੈਂ ਉਸੇ ਵੇਲੇ ਅਸੀਂ ਕਾਰਵਾਈ ਕੀਤੀ, 2-4 ਬੰਦਿਆਂ ਨੂੰ ਨਾਲ ਲੈ ਕੇ ਤੇ ਅਸੀਂ ਉਹ ਪੁਲਿਸ ਵਾਲੇ ਕੋਲ ਗਏ ਵੀ ਜਿਹੜੇ ਬੰਦੇ ਨੇ ਪੈਸੇ ਖਾਧੇ ਆ ਨਾ, ਉਹ ਇੱਦਾਂ ਇੱਦਾਂ ਉੱਥੇ ਫੜਿਆ ਗਿਆ। ਉਹਨੇ ਖਾਲਸਾ ਜੀ ਆਪਣੇ ਅਫਸਰ ਨਾਲ ਗੱਲ ਕੀਤੀ, ਗਾਂਹ ਦੀ ਗਾਂਹ ਗੱਲ ਪਹੁੰਚਦੀ ਪਹੁੰਚਦੀ ਉਹ ਬੰਦੇ ਤੱਕ ਪਹੁੰਚ ਗਈ। ਉਹ ਜਿਹੜਾ ਬੰਦਾ ਸੀ ਉਹ 'ਤੇ ਖਾਲਸਾ ਜੀ ਇੱਥੇ ਵੀ ਪਰਚਾ ਦਰਜ ਹੋ ਗਿਆ ਤੇ ਉਹ ਜਦੋਂ ਉੱਧਰੋਂ ਵੀ ਪਰਚਾ ਦਰਜ ਹੋ ਗਿਆ ਤੇ ਉਹਦੇ ਨਾਲ ਸਾਰਾ ਹਿਸਾਬ ਕਿਤਾਬ ਹੋਇਆ। ਜਦੋਂ ਪੁਲਿਸ ਨੇ ਪੁੱਛਗਿੱਛ ਕੀਤੀ ਤੇ ਉਹਨੇ ਦੱਸਿਆ ਵੀ ਹਾਂ ਵੀ ਮੈਂ ਉੱਥੋਂ ਕੁਝ 35-40 ਲੱਖ ਰੁਪਈਆ ਲੈ ਕੇ ਖਾਲਸਾ ਜੀ ਇਹ ਭੱਜਿਆ ਸੀ।
ਤੇ ਜਦੋਂ ਇਹ ਸਾਰੀ ਕਾਰਵਾਈ ਹੋਈ, ਫਿਰ ਪੁਲਿਸ ਨੇ, ਅਸੀਂ ਉਹ ਬੰਦੇ ਨੂੰ ਕਿਹਾ ਵੀ ਇਹਨੂੰ ਫੜੋ, ਇਹਦੇ ਕੋਲ ਪੈਸੇ ਲਓ। ਉਹਨੇ ਫਿਰ ਖਾਲਸਾ ਜੀ ਇਹਨਾਂ ਨੂੰ ਪੈਸੇ ਦੇਣੇ ਮੰਨਣਾ ਕੀਤਾ ਸੀ ਵੀ ਮੈਂ ਪੈਸੇ ਦਊਂਗਾ, ਮੇਰੇ ਤਾਂ ਇੱਥੇ ਕੇਸ ਨਾ ਪਵੇ। ਐਸੀ ਸ਼ਹੀਦਾਂ ਨੇ ਕਿਰਪਾ ਕੀਤੀ। ਤੇ ਫਿਰ ਉਸ ਚੱਕਰ ਵਿੱਚ ਮੇਰਾ ਭਰਾ ਜਿਹੜਾ ਖਾਲਸਾ ਜੀ ਉਹ ਬਰੀ ਹੋ ਗਿਆ ਸੀ, ਬਾਹਰ ਆ ਗਿਆ ਸੀ। ਸ਼ਹੀਦਾਂ ਨੇ ਐਸੀ ਕਲਾ ਵਰਤਾਉਣਾ ਕੀਤੀ, ਉਹ ਸਾਡੇ ਨਾਲ ਖੇਡ ਬਣੀ। ਉਸ ਦਿਨ ਤੋਂ ਬਾਅਦ ਮੈਂ ਤੇ ਮੇਰਾ ਭਰਾ ਬਾਬਾ ਦੀਪ ਸਿੰਘ ਸਾਹਿਬ ਤੇ ਪੂਰਨ ਭਰੋਸਾ ਕਰਦੇ ਹਾਂ, ਬਾਬਾ ਨੋਧ ਸਿੰਘ ਸਾਹਿਬ ਦੇ ਚਰਨਾਂ ਤੇ ਪੂਰਨ ਭਰੋਸਾ ਕਰਦੇ ਹਾਂ। ਤੇ ਇੱਕੋ ਹੀ ਗੱਲ ਕਹਿੰਦੇ ਹਾਂ ਕਿ ਜੇ ਸ਼ਹੀਦਾਂ ਸਿੰਘਾਂ ਦੇ ਦਰ ਸਾਡੀ ਅਰਦਾਸ ਹੋ ਗਈ ਹੈ ਨਾ, ਉਹ ਅਰਦਾਸ ਸਦਾ ਸਦੀਵੀ ਸਫਲ ਹੋਵੇਗੀ। ਉਹ ਕਦੇ ਵੀ ਮਹਾਰਾਜ ਉਸ ਕਾਰਜ ਨੂੰ ਅੜਨ ਨਹੀਂ ਦਿੰਦੇ ਜਦੋਂ ਸ਼ਹੀਦਾਂ ਅੱਗੇ ਅਰਦਾਸ ਹੋ ਜਾਵੇ। ਐਸੀ ਸਤਿਗੁਰਾਂ ਨੇ ਕਿਰਪਾ ਕੀਤੀ। ਇੱਦਾਂ ਖਾਲਸਾ ਜੀ ਇਹ ਵੀਰ ਦਾ ਮੋਰਚਾ ਜਿਹੜਾ ਵੇਖੋ ਕਿੱਥੋਂ ਕੀ ਕਹਾਣੀ ਬਣੀ, ਕਿਵੇਂ ਜਾ ਕੇ ਉਹ ਬੰਦਾ ਵੀ ਅੜ ਗਿਆ, ਸ਼ਹੀਦਾਂ ਨੇ ਫਸਾਤਾ ਤੇ ਉਹਦੀ ਖਾਲਸਾ ਜੀ ਕਾਰਵਾਈ ਇੱਧਰ ਪੈ ਗਈ ਤੇ ਉਹ ਪੈਸੇ ਦੇਣੋਂ ਮੰਨ ਗਿਆ। ਜਦੋਂ ਪੈਸੇ ਦੇਣ ਨੂੰ ਮੰਨਿਆ ਤੇ ਇਹ ਆਪੇ ਬਰੀ ਹੋ ਜਾਣਾ ਸੀ। ਇਹਨੇ ਫਿਰ ਖਾਲਸਾ ਜੀ ਉਹ ਸਾਰੇ ਸਬੂਤ ਇਕੱਠੇ ਕਰਕੇ ਉਹ ਬੰਦੇ ਤੇ ਕੇਸ ਪੈ ਗਏ, ਇਹਨੂੰ ਮਹਾਰਾਜ ਦੀ ਕਿਰਪਾ ਨਾਲ ਬਰੀ ਉਹਨਾਂ ਨੇ ਕਰ ਦਿੱਤਾ। ਤੇ ਹੁਣ ਅਸੀਂ ਦੋਵੇਂ ਭਰਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੇ ਹਾਂ, ਬਾਬਾ ਨੋਧ ਸਿੰਘ ਸਾਹਿਬ ਦੇ ਘਰ ਜਾਂਦੇ ਹਾਂ, ਹਰ ਹਫ਼ਤੇ ਘੋੜਿਆਂ ਨੂੰ ਚਣੇ ਦੇ ਕੇ ਆਉਂਦੇ ਹਾਂ, ਹਰ ਹਫ਼ਤੇ ਸ਼ਹੀਦੀ ਦੇਗਾਂ ਲੈ ਕੇ ਜਾਂਦੇ ਹਾਂ। ਹੁਣ ਸਾਡਾ ਕੋਈ ਵੀ ਕਾਰਜ ਨਹੀਂ ਹੈ, ਪਰ ਫਿਰ ਵੀ ਲੈ ਕੇ ਜਾਂਦੇ ਹਾਂ, ਕਿਉਂਕਿ ਇਹਨਾਂ ਸ਼ਹੀਦੀ ਦੇਗਾਂ ਕਰਕੇ, ਇਹਨਾਂ ਘੋੜਿਆਂ ਦੇ ਚਣਿਆਂ ਕਰਕੇ, ਇਹਨਾਂ ਸ਼ਹੀਦਾਂ ਦੇ ਦਰ ਤੇ ਸੇਵਾ ਕਰਕੇ ਸਾਡਾ ਕਾਰਜ ਸਫਲਾ ਹੋਇਆ ਸੀ। ਨਹੀਂ ਤੇ ਉਹ ਮੇਰਾ ਭਰਾ ਕਦੇ ਛੁੱਟ ਨਹੀਂ ਸੀ ਸਕਦਾ। ਉਹਦੀ ਐਸੀ ਸ਼ਰਧਾ ਬਣੀ, ਉਹ ਦੋ ਦੋ ਦਿਨ ਉੱਥੇ ਰਹਿ ਕੇ ਆਉਂਦਾ, ਗੁਰੂ ਰਾਮਦਾਸ ਮਹਾਰਾਜ ਦੇ ਘਰ ਰਹਿੰਦਾ ਤੇ ਸ਼ਹੀਦਾਂ ਸਾਹਿਬ ਸੇਵਾ ਕਰਦਾ ਰਹਿੰਦਾ। ਮਹਾਰਾਜ ਦੀ ਐਸੀ ਕਿਰਪਾ ਵਰਤੀ, ਸਤਿਗੁਰਾਂ ਨੇ ਦਇਆ ਕੀਤੀ, ਸਾਨੂੰ ਐਡੇ ਵੱਡੇ ਸੰਕਟ ਚੋਂ ਬਚਾਇਆ, ਐਸੀ ਸ਼ਹੀਦਾਂ ਨੇ ਕਲਾ ਵਰਤਾਈ। ਸੋ ਭੁੱਲਾਂ ਦੀ ਖਾਲਸਾ ਜੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।